ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਬਘੇਲਾ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ ਆ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਵਪਾਰ ਦਾ ਬਾਈ ਕੰਮ ਕਰਦੇ ਆ, ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਅੱਜ ਇੱਕ ਛੋਟੇ ਜਿਹੇ ਮੁੱਲ ਦੀ ਗਾਂ ਸੇਲ ਆ ਜੀ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਲਖਵੀਰ ਸਿੰਘ ਆ, ਪਿੰਡ ਬਘੇਲੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ।
ਮੋਬਾਈਲ ਨੰਬਰ ਜੀ?
9781055025।
ਇੱਕ ਵਾਰੀ ਹੋਰ ਦੱਸ ਦਿਓ।
9781055025।
ਠੀਕ ਆ ਬਾਈ, ਕਿੰਨਵਾਂ ਸੂਆ ਸੂੰਦੀ ਹੈ ਜੀ?
ਇਹ ਵੀਰੇ ਪਹਿਲਾ ਸੂਆ ਸੂਣੀ।
ਤੇ ਦੰਦੋਂ ਜੀ?
ਦੰਦੋਂ ਦਾ ਯਾਰ ਭਰੀ ਹੋਊ ਮੇਰੇ ਸਾਹ, ਚੌਗੀ ਜਾਂ ਛਿੱਗੀ ਹੋਊਗੀ, ਵੇਖਿਆ ਨੀ ਮੈਂ ਚੰਗੀ ਤਰ੍ਹਾਂ, ਐਵੇਂ ਆਪਾਂ ਕਹਿ ਦਈਏ।
ਠੀਕ ਆ ਬਾਈ, ਠੀਕ ਆ ਜੀ। ਦਿਨ ਕਿੰਨੇ ਲੈ ਜੂ ਬਾਈ?
ਦਿਨ 7-8 ਲੈ ਜੂ।
ਕਿੰਨਾ ਕੁ ਪਾ ਜੂ ਜੀ ਦੁੱਧ?
ਦੁੱਧ ਦੇ ਦੂ 14-15 ਲੀਟਰ ਖੁੱਲਾ ਡੁੱਲਾ। ਇਹ ਦਿਨ ਪਏ ਆ 7-8, ਬਣੀ ਤਾਂ ਹੋਣੀ ਫਿਰਦੀ।
ਠੀਕ ਆ, ਥਣਾਂ ਦੀ ਥਣਾਂ ਦੀ ਓਕੇ ਆ ਜੀ?
ਓਕੇ ਓਕੇ ਵੀਰੇ।
ਠੀਕ ਆ, ਤੋਰ ਕੇ ਦਿਖਾ ਦੇ ਵੀਰ। ਬਾਈ ਦੇ ਦੱਸਣ ਮੁਤਾਬਕ ਪਹਿਲਾ ਸੂਆ ਸੂੰਦੀ ਆ, ਗਰਮੀ ਰਹਿਤ ਹੀ ਗਾਂ ਕਹਿ ਸਕਦੇ, ਜਰਸੀ ਚੰਗੀ ਆ ਜੀ, ਸੋਹਣੀ ਫੇਸ ਕੁਆਲਿਟੀ। ਬਾਕੀ ਦਿਨ ਡੇਟ ਮੁਤਾਬਕ 7-8 ਪਏ ਆ, ਤਿਆਰੀ ਹੁਣ ਵੀ ਚੰਗੀ ਆ, 7-8 ਦਿਨਾਂ ਤੱਕ ਤਾਂ ਹੋਰ ਵੀ ਸੋਹਣੀ ਕਰ ਲੈਣੀ ਆ।
ਗੋਲ ਆ ਵੀਰੇ, ਜਮਾ ਵਧੀਆ।
ਚਾਰੇ ਥਣ ਸੋਹਣੇ ਆ, ਹੱਥੀਂ ਚਵਾਈ ਵਾਲੇ ਆ, ਨੇੜੇ ਤੋਂ ਚੈੱਕ ਕਰ ਸਕਦੇ ਆ ਜੀ ਤੁਸੀਂ। ਬਾਕੀ ਜਿਹੜੀਆਂ ਵਾਲਟ ਉਧਰ ਹੀ ਬੰਨ ਲਈ ਬਾਈ, ਜਿਹੜੀਆਂ ਵਾਲਟਿੱਲਾਂ ਹਵਾਨੇ 'ਚ ਤੁਸੀਂ ਦੇਖ ਰਹੇ ਹੋ, ਸਾਰੀਆਂ ਕਰਮ ਵਾਲੀ ਨੇ ਕੱਢ ਕੇ ਸੂਣਾ। ਬੈਕ ਸਾਈਡ ਤੋਂ ਹਵਾਨਾ ਦਿਖਾ ਦਿੰਨੇ ਆ ਜੀ ਤੁਹਾਨੂੰ, ਸੋਹਣਾ ਗੁਲਾਬੀ ਹਵਾਨਾ। ਬਾਕੀ ਝੋਲ ਹਵਾਨੇ 'ਚ ਬਹੁਤ ਪਈ ਆ, ਹਵਾਨਾ ਖਿੱਚਾਂਗੇ ਤਾਂ ਰਬੜ ਵਾਂਗੂ ਵਧੂ। ਸੀਲ ਸਾਊ ਬਾਈ ਪੂਰੀ ਹੈ ਜੀ?
ਪੂਰੀ ਵੀਰੇ।
ਲਓ ਜੀ, ਸੀਲ ਸਾਊ ਪੂਰੀ ਹੈ, ਝੋਲ ਚੈੱਕ ਕਰ ਸਕਦੇ ਹੋ, ਸਾਰੀਆਂ ਵਾਲਟਲਾਂ ਕੱਢ ਕੇ ਸੂਣਾ।
ਢਿੱਲਾਂ ਵੀ ਬਹੁਤ ਆ।
ਸੋਹਣਾ ਥਣਾਂ ਦਾ ਸਾਈਜ਼ ਆ, ਹੱਥੀਂ ਚਵਾਈ ਵਾਲਾ, ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ ਤੇ ਵਜਨ ਦੀ ਵੀ ਚੰਗੀ ਹੈ ਜੀ। 14,
ਭਾਵੇਂ 8-7 ਸੂਏ ਅਗਲਾ ਝੋਲੇ ਯਾਰ ਐਂ ਰਹੂਗੀ ਇਹ।
ਸਹੀ ਗੱਲ ਹੈ ਜੀ। ਬਾਕੀ ਬਾਈ ਇਹਦਾ ਦੁੱਧ ਵੀ ਮੱਝਾਂ ਵਰਗਾ ਹੀ ਹੁੰਦਾ ਕਰਮ ਵਾਲੀ ਦਾ, 6 ਫੁੱਟ ਦਾ ਦੁੱਧ ਹੋਊ, ਸਹੀ ਗੱਲ ਹੈ ਜੀ।
ਮੱਝਾਂ 6.5 6 ਫੈਂਟ ਦਾ ਦੁੱਧ ਹੋਊਗਾ ਬਾਈ।
ਬਾਕੀ 14-15 ਕਿਲੋ ਬਹੁਤ ਹੁੰਦਾ ਐਡੀ ਗਾਂ ਨੂੰ, ਕੋਈ ਬਾਹਲਾ ਨਹੀਂ, ਸੇਵਾ ਦੇ ਸਿਰ ਤੇ ਜੇ ਕੋਈ ਵੀਰ ਵੱਧ ਕਰ ਲੂ ਹੋ ਸਕਦਾ, ਪਲੱਸ ਵੀ ਲੈ ਸਕਦਾ।
ਦੇ ਦੇਣਾ ਵੀਰੇ, ਹੱਸ ਕੇ ਦੇ ਦੂਗੀ। ਗਰਮੀ ਦੇ ਰਹਿਤ ਆ।
ਛੋਟਾ ਜਿਹਾ ਮੁੱਲ ਬਾਈ ਇਹਦਾ,
38,000 ਰੁਪਇਆ ਲੈਣਾ ਵੀਰੇ, ਉਹ ਜੋ ਛੋੜ ਛੱਪਾ ਕਰਦਾ।
ਕੁਝ ਮਾਨਤਾ ਦੇ ਕੱਲੀ ਛੋੜ ਹੀ ਹੋਈ ਜਮਾ ਜਾਇਜ਼।
ਹਾਂਜੀ, ਐਵੇਂ ਆਪਾਂ ਇਹ ਹੋਰ ਦਸਾਂ ਦਿਨਾਂ ਭਰ ਜੇ 55-56 ਹਜ਼ਾਰ ਰੁਪਏ ਦੀ ਵੈੜ ਆ।
ਸਹੀ ਗੱਲ, ਜਿੱਦੇ ਤਿਆਰ ਹੋ ਗਈ ਉਦੇ ਰੇਟ 'ਚ ਨਹੀਂ ਮਿਲਣੀ, ਕੱਚੀ ਕਰਕੇ ਅੱਜ ਦਾ ਮੁੱਲ 38,000 ਰੁਪਿਆ, ਉਹਦੇ ਚੋਂ ਬਾਈ ਕਹਿੰਦਾ ਕੱਲੀ ਛੋੜ ਹੀ ਹੋਊਗੀ, ਬੇਫਿਕਰ ਹੋ ਕੇ ਆ ਜਾਓ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ ਹੈ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।